ਗੁਰਪ੍ਰੀਤ ਸਿੰਘ ਕਾਂਗੜ ਦੀ ਅਗਵਾਈ 'ਚ ਹੋਈ ਵਰਕਰ ਮਿਲਣੀ, ਪੰਜਾਬ ਕਾਂਗਰਸ ਦੇ ਇੰਚਾਰਜ ਰਵਿੰਦਰ ਢਾਲਵੀ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੀ ਅਗਵਾਈ ਹੇਠ ਇੱਕ ਵਰਕਰ ਮਿਲਣੀ ਕਰਵਾਈ ਗਈ, ਜਿਸ ਦੇ ਵਿੱਚ ਪੰਜਾਬ ਕਾਂਗਰਸ ਦੇ ਇੰਚਾਰਜ ਰਵਿੰਦਰ ਢਾਲਵੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਵਰਕਰਾਂ ਵੱਲੋਂ ਰਵਿੰਦਰ ਢਾਲਵੀ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਉਹਨਾਂ ਦੀ ਹਾਜ਼ਰੀ ਲਈ ਧੰਨਵਾਦ ਕੀਤਾ ਗਿਆ। ਗੁਰਪ੍ਰੀਤ ਸਿੰਘ ਕਾਂਗੜ ਨੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਹਨਾਂ ਦੀ ਸਿਆਸਤ ਦਾ ਆਧਾਰ ਸਦਾ ਲੋਕ ਸੇਵਾ ਅਤੇ ਇਮਾਨਦਾਰੀ ਰਿਹਾ ਹੈ। ਉਹਨਾਂ ਦੱਸਿਆ, ਉਹਨਾਂ ਨੇ ਪੰਜਾਬ ਦੇ ਪਿੰਡਾਂ ਵਿੱਚ ਸੜਕਾਂ, ਪਾਣੀ, ਬਿਜਲੀ ਅਤੇ ਕਿਸਾਨੀ ਨਾਲ ਸੰਬੰਧਿਤ ਕਈ ਅਹਿਮ ਵਿਕਾਸਕਾਰੀ ਪ੍ਰੋਜੈਕਟ ਮੁਕੰਮਲ ਕਰਾਏ ਹਨ। ਉਹਨਾਂ ਵਿਸ਼ੇਸ਼ ਤੌਰ ਤੇ ਕਿਸਾਨੀ ਲਈ ਨਹਿਰੀ ਪਾਣੀ ਦੀ ਗੱਲ ਕਰਦਿਆਂ ਕਿਹਾ ਕਿ ਕਾਂਗਰਸ ਦੇ ਕਾਰਜਕਾਲ ਵਿੱਚ ਕਈ ਟਿੱਬੇ ਵਾਲੇ ਖੇਤਰਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਗਿਆ, ਜਿੱਥੇ ਲੋਕ ਕਦੇ ਸੋਚ ਵੀ ਨਹੀਂ ਸਨ ਸਕਦੇ। ਉਹਨਾਂ ਕਿਹਾ ਕਿ ਇਹ ਸਾਰੇ ਪ੍ਰੋਜੈਕਟ ਸਰਕਾਰੀ ਵਿਭਾਗਾਂ ਰਾਹੀਂ ਕਰੋੜਾਂ ਰੁਪਏ ਦੇ ਖਰਚ ਨਾਲ ਬਿਨਾਂ ਕਿਸੇ ਲਾਲਚ ਦੇ ਪੂਰੀ ਨਿਸ਼ਠਾ ਅਤੇ ਸੱਚਾਈ ਨਾਲ ਅੰਜਾਮ ਦਿੱਤੇ ਗਏ ਸਨ। ਉਹਨਾਂ ਆਪਣੇ ਕਾਰਜਕਾਲ ਦੌਰਾਨ ਕੋਲਡ ਸਟੋਰ ਅਤੇ ਵਿਦੇਸ਼ੀ ਤਕਨਾਲੋਜੀ ਰਾਹੀਂ ਕਿਸਾਨਾਂ ਲਈ ਕੀਤੇ ਗਏ ਕਾਰਜਾਂ ਦੀ ਵਿਆਖਿਆ ਕੀਤੀ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਇਹ ਸਿਰਫ ਵਿਕਾਸ ਨਹੀਂ, ਬਲਕਿ ਲੋਕਾਂ ਦੀ ਜ਼ਿੰਦਗੀ ਵਿੱਚ ਅਸਲ ਤਬਦੀਲੀ ਲਿਆਉਣ ਵਾਲਾ ਉੱਦਮ ਹੈ। ਆਖਰ 'ਚ ਉਹਨਾਂ ਨੇ ਵਰਕਰਾਂ ਨੂੰ ਅਪੀਲ ਕੀਤੀ ਕਿ ਉਹ ਇਕਜੁੱਟ ਹੋ ਕੇ ਇਮਾਨਦਾਰੀ ਦੇ ਨਾਲ ਪਾਰਟੀ ਦੀ ਭਲਾਈ ਲਈ ਕੰਮ ਕਰਨ, ਤਾਂ ਜੋ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਸਕੇ। ਇਸ ਮੌਕੇ ਭਾਰੀ ਗਿਣਤੀ ਦੇ ਵਿੱਚ ਹਾਜ਼ਰ ਵਰਕਰਾਂ ਨੂੰ ਸੰਬੋਧਨ ਕਰਦਿਆਂ ਰਵਿੰਦਰ ਢਾਲਵੀ ਨੇ ਭਾਵੁਕ ਅੰਦਾਜ਼ ਦੇ ਵਿੱਚ ਪੰਜਾਬ ਦੀ ਮੌਜੂਦਾ ਸਿਆਸੀ ਹਾਲਤ ਉੱਤੇ ਚਿੰਤਾ ਜਤਾਈ। ਉਹਨਾਂ ਕਿਹਾ ਕਿ ਪੰਜਾਬ ਇਸ ਵੇਲੇ ਭ੍ਰਿਸ਼ਟਾਚਾਰ, ਨਸ਼ੇ ਅਤੇ ਕਾਨੂੰਨ ਦੀ ਸਥਿਤੀ ਅਤੇ ਨੌਜਵਾਨੀ ਦੀ ਬੇਰੁਜ਼ਗਾਰੀ ਵਰਗੀਆਂ ਸਥਿਤੀਆਂ ਨਾਲ ਜੂਝ ਰਿਹਾ ਹੈ। ਉਹਨਾਂ ਕਿਹਾ ਕਿ ਇਹ ਸਿਰਫ ਸੂਬਾ ਨਹੀਂ, ਸਗੋਂ ਸਾਡੀ ਪਛਾਣ, ਆਤਮ ਗੌਰਵ ਅਤੇ ਹੱਕਾਂ ਦੀ ਲੜਾਈ ਵੀ ਹੈ। ਕਾਂਗਰਸ ਵਰਕਰਾਂ ਉੱਤੇ ਝੂਠੇ ਕੇਸ ਲਾਏ ਜਾ ਰਹੇ ਹਨ, ਪਰ ਉਹ ਪਾਰਟੀ ਦੇ ਆਦਰਸ਼ਾਂ ਅਤੇ ਸਿਧਾਂਤਾਂ ਦੇ ਲਈ ਡਟੇ ਹੋਏ ਹਨ। ਉਹਨਾਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਨੂੰ ਨਫ਼ਰਤ ਅਤੇ ਅਨਿਆਂ ਦੇ ਵਿਰੁੱਧ ਚਲਾਈ ਇੱਕ ਬੇਮਿਸਾਲ ਕਦਮ ਵਜੋਂ ਵਿਆਖਿਆ ਕੀਤੀ। ਉਹਨਾਂ ਵਰਕਰਾਂ ਨੂੰ ਅਪੀਲ ਕੀਤੀ ਕਿ ਹਰੇਕ ਪਿੰਡ, ਮੰਡਲ ਅਤੇ ਬਲਾਕ ਦੇ ਵਿੱਚ ਕਮੇਟੀਆਂ ਬਣਾਈਆਂ ਜਾਣ, ਵਰਕਰਾਂ ਨੂੰ ਤਿਆਰ ਕੀਤਾ ਜਾਵੇ ਅਤੇ ਕਾਂਗਰਸ ਦੇ ਵਿਚਾਰ ਲੋਕਾਂ ਤੱਕ ਪਹੁੰਚਾਏ ਜਾਣ। ਆਖਰ 'ਚ ਉਹਨਾਂ ਪੰਜਾਬ ਦੀ ਧਰਤੀ ਨੂੰ ਨਮਨ ਕਰਦਿਆਂ ਕਿਹਾ ਕਿ ਇਹ ਪਿਆਰ, ਭਾਈਚਾਰੇ ਅਤੇ ਸੇਵਾ ਦੀ ਧਰਤੀ ਹੈ ਤੇ ਕਾਂਗਰਸ ਵਰਕਰ ਹੀ ਪਾਰਟੀ ਦੀ ਅਸਲੀ ਪਹਿਚਾਣ ਹਨ। ਇਸ ਮੌਕੇ ਲੋਕ ਸਭਾ ਫਰੀਦਕੋਟ ਦੇ ਮੈਂਬਰ ਮੁਹੰਮਦ ਸਦੀਕ ਦੇ ਵੱਲੋਂ ਕਾਂਗਰਸ ਪ੍ਰਧਾਨ ਢਾਲਵੀ ਦੇ ਫਰਮਾਇਸ਼ ਦੇ ਉੱਤੇ ਇੱਕ ਗੀਤ ਵੀ ਪੇਸ਼ ਕੀਤਾ ਗਿਆ।
ਉਦੋਂ ਬੰਦ ਕਰ ਦਈਏ ਕਿ ਅੱਗੇ ਲੰਘਾ ਦਈਏ ਵੀ ਇਹ ਕੋਈ ਵੀ ਗੱਲ ਸੁਣਨ ਵਾਲੀ ਹੈ ਨਹੀਂ।
कैसे देख रहे हैं आप?
आम आदमी पार्टी की सरकार पंजाब में 50,000 एकड़ जमीन जो किसानों को छीनने का प्रयास कर रही है, जो हमारा लैंड पूलिंग पॉलिसी लाकर, एक्ट लाकर, उसके खिलाफ की लड़ाई आज हमारे किसान के संगठनों में छिड़ी है।
ਇਸ ਇਲਾਕੇ ਦੀ ਸੇਵਾ ਕੀਤੀ ਹੈ। ਇੱਕ ਇਤਿਹਾਸਕ ਸੇਵਾ ਨੌਜਵਾਨ ਨੇ ਕੰਮ ਕਰਨ ਦਾ
और कांग्रेस पार्टी के माध्यम से हमने लुधियाना में हो, मोहाली में हो, पटियाला में हो और आने वाले समय में मोगा हो, बठिंडा हो, बरनाला हो, हर जगह पर कांग्रेस पार्टी के माध्यम से हम इस किसान की जो ज़मीन छीनने का प्रयास ये आम आदमी पार्टी के माध्यम से हो रहा है, उसका डट के मुकाबला करेंगे और उनको अपनी ये जो पॉलिसी, लैंड पॉलिसी है, उसको विरोध करते हुए जिस प्रकार से तीन काले कानून केंद्र के सरकार को वापस लेने का समय हमने लाया, उसी प्रकार का आम आदमी पार्टी के सरकार को ये समय हम लाएंगे।
सर, जैसे आपने ये बोला, धड़ेबंदी की बात करी है, उसको कांग्रेस की धड़ेबंदी खत्म करने के लिए आप क्या कदम उठाने जा रहे हैं सर?
कोई धड़ेबंदी नहीं है। मैंने कहा कि कांग्रेस पार्टी एक परिवार है। कांग्रेस पार्टी के अंदर जहाँ पे हम डेमोक्रेसी चलती है, हर एक को हमारी पार्टी के अंदर बात करने का अधिकार है। हमारी बात अगर हमारे परिवार में हम कहते हैं, उसको धड़ेबंदी नहीं कहते हैं। कांग्रेस पार्टी आने वाले हमारे सभी नेतागण आपको एक मंच पर दिखेंगे, एक मन से एक आवाज़ में दिखेंगे और आपने आने वाले समय में पंजाब की आवाज़ बोलकर हमारा हर एक नेता हाथ में हाथ लेकर ये लड़ाई लड़ेगा।
शुक्रिया।
ਕਾਂਗੜ ਸਾਹਿਬ, ਜਿਹੜਾ ਆਪਣਾ ਮਤਲਬ ਕਿ ਇਹ ਬਲਾਕ ਭਗਤਾ ਭਾਈ ਨੂੰ ਤੋੜਿਆ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ ਜੀ?
ਬਹੁਤ ਮਾੜੀ ਗੱਲ ਹੈ ਜੀ। ਬੜੇ ਔਖੇ ਹੋ ਕੇ ਇਹ ਬਲਾਕ ਬਣਾਉਂਦਾ, ਪੋਲੀਟੀਕਲ ਬੰਦੇ ਲੀਡਰਸ਼ਿਪ ਲੈ ਕੇ ਆਉਂਦੀ ਹੈ। ਇਹ ਅੱਜ ਘਰ ਖਤਮ ਕਰਨ ਲੱਗੇ ਆ। ਕਿੱਥੇ ਕਿੱਡੀ ਸਹੂਲਤ ਸੀ, ਬਲਾਕ ਦੀ ਡਿਵੈਲਪਮੈਂਟ ਨਾਲ ਜੁੜਿਆ ਹੋਇਆ ਬਲਾਕ ਹੈ। ਇਹ ਮੰਦਭਾਗੀ ਦਾ ਅਸੀਂ ਹੋਣ ਨਹੀਂ ਦੇਣਾ।